B B M B, Bhakra Beas management board, ਇਹਦੇ ਵਿੱਚ ਰਾਵੀ, ਸਤਲੁਜ, ਬਿਆਸ ਤੇ ਭਾਖੜਾ, ਇਹਦੇ ਨਾਲ ਸੰਬੰਧਿਤ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਾਇਆ। ਹਰਿਆਣੇ ਦਾ ਕਿਹੜਾ ਹਿੱਸਾ ਇਹਨਾਂ ਤਿੰਨਾਂ ਦਰਿਆਵਾਂ ਨਾਲ ਲੱਗਦਾ ਜੀ? ਇੱਕ ਇੰਚ ਵੀ। ਰਾਜਸਥਾਨ ਦਾ ਕੀ ਕਿਹੜਾ ਹਿੱਸਾ ਇਹਦੇ ਨਾਲ ਲੱਗਦਾ? ਉਹ ਮੈਂਬਰ ਨੇ ਜੀ ਦੋਨੇ, ਉਹ ਦੋਨਾਂ ਦੀ ਇੱਕੋ ਹੀ ਵੋਟ ਹੈ। ਪੰਜਾਬ ਦੀ ਵੀ ਸੱਠ ਪ੍ਰਤੀਸ਼ਤ ਹਿੱਸਾ ਬੀਬੀਐਮਬੀ ਚ ਪੰਜਾਬ ਦਾ, ਪੰਜਾਬ ਦੀ ਵੀ ਇੱਕ ਵੋਟ ਹੈ, ਹਰਿਆਣੇ ਦੀ ਵੀ ਇੱਕ ਵੋਟ ਹੈ, ਰਾਜਸਥਾਨ ਦੀ ਵੀ ਇੱਕ ਵੋਟ ਹੈ, ਹਿਮਾਚਲ ਦੀ ਵੀ ਇੱਕ ਵੋਟ ਹੈ। ਉਹ ਤਿੰਨ ਤਿੰਨ ਇੱਕ ਕਰਕੇ ਉਹ ਤਾਂ ਕੱਲ ਕੱਲ ਨੂੰ ਕਹਿ ਦੇਣਗੇ ਪਾਣੀ ਬੰਦ ਕਰੋ ਪੰਜਾਬ ਦਾ, ਅਸੀਂ ਤਿੰਨ ਇੱਕ ਕਰਤਾ, ਹਾਰ ਗਿਆ ਪੰਜਾਬ, ਹਾਰ ਗਿਆ ਤਿੰਨ ਇੱਕ ਨਾਲ। ਇਹ ਕਿਹੜਾ ਇਹ ਕਿਹੜਾ ਤਰੀਕਾ ਜੀ? ਬੀਬੀਐਮਬੀ ਜਿਹੜੀ ਹੈ ਸਫੈਦ ਹਾਥੀ ਬੰਨਿਆ ਹੋਇਆ ਹੈ, ਖਰਚਾ ਸਾਰਾ ਸਾਡਾ ਅਸੀਂ ਦਿੰਨੇ ਆ। ਰਾਜਸਥਾਨ ਤੇ ਹਰਿਆਣੇ ਦੇ ਜਿਹੜੇ ਅਫਸਰ ਆਉਂਦੇ ਉੱਥੇ, ਉਹ ਆਪਦੇ ਕੇਡਰ ਦੀ ਤਨਖਾਹ ਨਹੀਂ ਲੈਂਦੇ, ਡੈਪੂਟੇਸ਼ਨ ਤੇ ਆਉਂਦੇ ਜਿਹੜੇ, ਪੰਜਾਬ ਦੇ ਕੇਡਰ ਦੀ ਤਨਖਾਹ ਲੈਂਦੇ ਆ ਉਹ। ਇਹ ਤਾਂ ਸਫੈਦ ਹਾਥੀ ਬੰਨ ਰੱਖਿਆ ਜੀ। ਖਤਮ ਕਰੋ ਇਹਨੂੰ, ਬੀਬੀਐਮਬੀ ਨੂੰ, ਸਾਨੂੰ ਨਹੀਂ ਲੋੜ, ਅਸੀਂ ਆਪਣੇ ਦਰਿਆਵਾਂ ਦੀ ਆਪੀ ਰਾਖੀ ਕਰ ਲਾਂਗੇ। ਬੀਬੀਐਮਬੀ ਨੇ ਆਰਡਰ ਕੀ ਦੇਣਾ ਹੁੰਦਾ? ਆਰਡਰ ਦੇਣਾ ਪੰਜਾਬ ਸਰਕਾਰ ਨੂੰ, ਆ ਪੈਂਤੀ ਪਿੰਡ ਖਾਲੀ ਕਰਾ ਲਓ, ਕੱਲ ਨੂੰ ਅਸੀਂ ਗੇਟ ਖੋਲਾਂਗੇ। ਅਸੀਂ ਪਿੰਡਾਂ ਵਾਲਿਆਂ ਨੂੰ ਵਿਚਾਰਿਆਂ ਨੂੰ ਚੱਕਦੇ ਰਹਿੰਦੇ ਵੀ ਸਮਾਨ ਚੱਕ ਲਓ ਭਾਈ, ਕੱਲ ਨੂੰ ਗੇਟ ਖੋਲਣਗੇ। ਹੁਣ ਪਾਣੀ ਬੰਦ ਕਰਾਂਗੇ, ਜਦੋਂ ਮਰਜ਼ੀ ਕਰੋ ਪ੍ਰਬੰਧ। ਆਹ ਦੋ ਕੰਮ ਨੇ ਉਹਨਾਂ ਕੋਲੇ, ਹੋਰ ਕੀ ਕੰਮ ਹੈ ਜੀ? ਤੀਜਾ ਕੰਮ ਕਿਹੜਾ ਉਹਨਾਂ ਕੋਲੇ? ਵੈਸੇ ਇੱਕ ਮਹੀਨੇ ਦਾ ਬਣਦਾ ਕਿ ਮਹੀਨੇ ਦਾ ਨੋਟਿਸ ਦੇ ਕੇ ਮੀਟਿੰਗ, ਐਮਰਜੈਂਸੀ ਸੱਤ ਦਿਨ ਦਾ ਬਣਦਾ, ਤਿੰਨ ਘੰਟੇ, ਚਾਰ ਘੰਟੇ, ਪੰਜ ਘੰਟੇ ਦੇ ਨੋਟਿਸ ਤੇ ਬੁਲਾ ਲੈਂਦੇ ਜੀ। ਜਦੋਂ ਉਹ ਜਿਹੜੀ ਤੀਹ ਤੀਹ ਵਾਲੀ ਮੀਟਿੰਗ ਹੈ, ਜਦੋਂ ਮੀਟਿੰਗ ਹੀ ਇਲੀਗਲ ਸੀ, ਗੈਰ ਸੰਵਿਧਾਨਕ ਸੀ, ਤਾਂ ਉਹ 'ਚ ਲਿਆ ਗਿਆ ਫੈਸਲਾ ਵੀ ਇਲੀਗਲ ਹੈ, ਅਸੀਂ ਤੁਹਾਨੂੰ ਰੱਦ ਕਰਦੇ ਹਾਂ। ਔਰ ਬੀਬੀਐਮਬੀ ਜਿਹੜੀ ਹੈ ਉਹਦਾ ਪੁਨਰਗਠਨ ਕਰੋ। ਉਹ ਪਤਾ ਨਹੀਂ ਉੱਨੀ ਸੌ ਛਿਆਹਠ ਅਠਾਹਠ ਦੀਆਂ ਬਣਾਈਆਂ ਹੋਈਆਂ ਨੇ, ਉਦੋਂ ਵਾਲੇ ਹਾਲਾਤ ਨਹੀਂ ਰਹੇ, ਨਾ ਉਹਨਾਂ ਪਾਣੀ ਰਿਹਾ। ਹਰ ਪੱਚੀ ਸਾਲ ਬਾਅਦ ਜਿਹੜਾ ਇੰਟਰਨੈਸ਼ਨਲ ਲਾਅ ਹੈ, ਹਰ ਪੱਚੀ ਸਾਲ ਬਾਅਦ ਐਗਰੀਮੈਂਟ ਰਿਵਿਊ ਹੋਣਾ ਚਾਹੀਦਾ। ਕੀਤਾ ਹੀ ਨਹੀਂ ਜੀ ਕਿਸੇ ਨੇ ਕਿ ਹੁਣ ਪਾਣੀ ਕਿੰਨਾ ਹੈ ਜੀ, ਹੁਣ ਹੁਣ ਦੇ ਹਿਸਾਬ ਨਾਲ ਵੰਡੋ। ਜਾਓ ਆ ਦੇਖਦੇ ਆ ਸਤਲੁਜ ਤੇ ਚਲੇ ਜਾਂਦੇ ਆ ਜੀ, ਨਾਲਾ ਬਣ ਗਿਆ ਜੀ ਉਹ ਇੱਕ ਦਰਿਆ, ਕੌਣ ਕਹਿੰਦਾ ਉਹਨੂੰ? ਉਹਦੇ ਚੋਂ ਕਹਿੰਦੇ ਪਾਣੀ ਲੈ ਦਿਓ ਸਾਨੂੰ, ਸਤਲੁਜ ਚੋਂ ਪਾਣੀ ਦਿਓ ਸਾਨੂੰ। ਸਤਲੁਜ ਐਸ ਵਾਈ ਐਲ ਦਾ ਮੁੱਦਾ, ਐਸ ਵਾਈ ਐਲ ਦੇ ਵਿੱਚ ਹੁਣ ਤੱਕ ਵਰਤਿਆ ਹੀ ਵੋਟਾਂ ਵਾਸਤੇ ਐਸ ਵਾਈ ਐਲ ਨੂੰ। ਜਦੋਂ ਮੇਰੀਆਂ ਮੀਟਿੰਗਾਂ ਹੋਈਆਂ ਉਹਦੇ ਵਿੱਚ ਲਿਖਿਆ ਹੋਇਆ ਸੁਪਰੀਮ ਕੋਰਟ ਦੇ ਆਰਡਰ 'ਚ ਵੀ ਜਾਂ ਤਾਂ ਨਹਿਰ ਬਣਾਓ ਜਾਂ ਫਿਰ ਔਰ ਵੀ ਹੈ ਨਾਲ, ਔਰ ਇਹਦਾ ਕੋਈ ਹੱਲ ਦੱਸੋ, ਅਲਟਰਨੇਟਿਵ। ਅਲਟਰਨੇਟਿਵ ਹੱਲ ਮੈਂ ਦੱਸਤਾ, ਮੈਂ ਕਿਹਾ ਇਹਦੇ ਨਾਂ 'ਚ ਹੀ ਹੱਲ ਹੈ, ਐਸ ਵਾਈ ਐਲ ਨੂੰ ਵਾਈ ਐਸ ਐਲ ਕਰ ਦਿਓ, ਯਮਨਾ ਸਤਲੁਜ ਲਿੰਕ। ਯਮਨਾ ਉਹ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ ਜੀ, ਪਾਣੀ ਇੱਧਰ ਨੂੰ ਕਰ ਲਓ, ਹਰਿਆਣੇ ਨੂੰ ਦੇ ਦਿਓ, ਜਿਹੜਾ ਬਚ ਗਿਆ ਸਤਲੁਜ 'ਚ ਪਾ ਦਿਓ, ਸਾਨੂੰ ਕੀ ਪ੍ਰੋਬਲਮ ਹੈ ਜੀ? ਤੇ ਜਦੋਂ ਫਿਰ ਵੱਡਾ ਪੰਜਾਬ ਸੀ, ਹਰਿਆਣਾ ਅਲੱਗ ਨਹੀਂ ਹੋਇਆ ਸੀ, ਉਦੋਂ ਤੱਕ ਯਮਨਾ ਦਾ ਵੀ ਹਿੱਸਾ ਸਾਡੇ ਨਾਲ ਸੀ। ਜਦੋਂ ਹਰਿਆਣਾ ਅਲੱਗ ਹੋ ਗਿਆ, ਹਰਿਆਣੇ ਨੂੰ ਯਮਨਾ ਲੈ ਲਈ, ਤੇ ਹਰਿਆਣੇ ਵਾਲੇ ਰਾਵੀ ਬਿਆਸ ਤੱਕ ਵੀ ਫਿਰਦੇ ਨੇ, ਇੱਧਰ ਵੀ ਹਿੱਸਾ ਪਾਉਣ ਨੂੰ ਫਿਰਦੇ, ਕਾਹਦੇ ਵਾਸਤੇ ਜਦੋਂ ਹੈ ਹੀ ਨਹੀਂ ਸਾਡੇ ਕੋਲੇ ਪਾਣੀ। ਔਰ ਹੁਣ ਅਫਸਰ ਬਦਲੀ ਜਾਂਦੇ ਆ। ਹੁਣ ਲੇਟੈਸਟ ਦੱਸਦਾ, ਜਦੋਂ ਮੈਂ ਇੱਥੋਂ ਗਿਆ ਸੀ, ਐਮਰਜੈਂਸੀ ਜਾਣਾ ਪੈ ਗਿਆ, ਹਿਮਾਚਲ ਦੇ ਅਫਸਰ ਦੀ ਡਿਊਟੀ ਲਾਤੀ, ਕਹਿੰਦੇ ਤੂੰ ਫੱਟੇ ਚੱਕ ਦੇ, ਜਿਹੜੇ ਗੇਟ ਖੋਲਦੇ ਤੂੰ ਖੋਲਦੇ, ਕਿਉਂਕਿ ਪੰਜਾਬ ਵਾਲੇ ਤਾਂ ਮੁੱਕਰ ਗਏ, ਕਹਿੰਦੇ ਅਸੀਂ ਨਹੀਂ ਖੋਲਦੇ। ਹਿਮਾਚਲ ਦੇ ਅਫਸਰ ਦੀ ਡਿਊਟੀ ਲਾਤੀ। ਹੁਣ ਧੱਕਾ ਕਰਨ ਨੂੰ ਹਜੇ ਵੀ ਨਹੀਂ ਹਟੇ। ਅਸ਼ਵਨੀ ਜੀ, ਥੋੜਾ ਜਿਹਾ ਕਹੋ ਤਾਂ, ਤੁਸੀਂ ਤਾਂ ਚਟਾਨ ਵਾਂਗੂ ਖੜੇ ਆ, ਤਾਹਾਂ ਵਾਲੇ ਪਹਾੜ ਦਾ ਕੀ ਕਰਾਂਗੇ? ਤੁਸੀਂ ਤਾਂ ਕਹਿਤਾ ਚਟਾਨ ਵਾਂਗੂ ਖੜੇ ਆ, ਤਾਹਾਂ ਤਾਹਾਂ ਦੇ ਹਜੇ ਵੀ ਨਹੀਂ ਹਟੇ, ਹਜੇ ਵੀ ਨਹੀਂ ਹਟੇ। ਘੰਟਾ ਪਹਿਲਾਂ ਅਫਸਰ ਬਦਲ ਕੇ ਹਟੇ ਨੇ ਹਿਮਾਚਲ ਦਾ। ਅੱਛਾ, ਵੀਹ ਤਰੀਕ ਨੂੰ ਵੈਸੇ ਹੀ ਮਿਲ ਜੂ ਹਰਿਆਣੇ ਨੂੰ, ਕੀ ਚੱਕਰ ਹੈ? ਇਹੋ ਜਿਹੀ ਕਿਹੜੀ ਫਸਲ ਬੀਜਣ ਲੱਗਣੇ ਜਿਹੜੀ ਅੱਠ ਦਿਨਾਂ 'ਚ ਹੀ ਹੋ ਜਾਣੀ ਹੈ? ਇਹੋ ਜਿਹੀ ਫਸਲ ਕਿਹੜੀ ਬੀਜਣ ਲੱਗੇ ਨੇ ਉਹ ਕਿ ਅੱਠ ਦਿਨਾਂ ਵਾਸਤੇ ਉਹਨੂੰ ਪਚਾਸੀ ਸੌ ਚਾਹੀਦਾ? ਚਲਾਕੀਆਂ ਕਰਦੇ ਆ ਸਾਡੇ ਨਾਲ। ਇਹ ਇਕੱਲਾ ਇੱਕ ਨਹੀਂ ਸਰ, ਇਹ ਇਕੱਲਾ ਇਹ ਨਹੀਂ। ਆਰਡੀਐਫ ਦਾ ਪੈਸਾ ਸਾਡਾ ਰੋਕ ਰੱਖਿਆ ਛੇ ਹਜ਼ਾਰ ਦਾ, ਉਹ ਤੁਹਾਨੂੰ ਦੇਣਾ ਨਹੀਂ। ਆਰਡੀਐਫ ਦਾ ਪੈਸਾ ਸਾਡਾ ਰੋਕ ਰੱਖਿਆ, ਉਹ ਦੇਣਾ ਨਹੀਂ। ਇੱਕ ਮਿੰਟ, ਇੱਕ ਮਿੰਟ ਜੋੜਮਾਲ ਸਾਹਿਬ, ਚੇਤਨ ਜੀ,
ਹਾਂ, ਸੀਐਮ ਸਾਹਿਬ ਨੂੰ ਕੰਪਲੀਟ ਕਰਨ ਦਿਓ ਜੀ।
ਆਰਡੀਐਫ ਦਾ ਛੇ ਹਜ਼ਾਰ ਕਰੋੜ ਰੋਕ ਰੱਖਿਆ, ਬਥੇਰੀ ਵਾਰੀ ਗਏ ਆ। ਕੈਪਟਨ ਸਾਹਿਬ ਨੇ ਪੈਸਾ ਕਿਤੇ ਗਲਤ ਵਰਤ ਲਿਆ, ਉਹ ਪੈਸਾ ਉਹਨਾਂ ਨੇ ਰੋਕ ਲਿਆ, ਕਹਿੰਦੇ ਵਿਧਾਨ ਸਭਾ 'ਚ ਐਕਟ ਪਾਸ ਕਰੋ। ਐਕਟ ਵੀ ਪਾਸ ਕਰਤਾ ਇੱਥੇ ਕਿ ਇਹ ਮੰਡੀਆਂ ਦਾ ਜਾਣ ਵਾਲੀਆਂ ਸੜਕਾਂ ਦਾ ਉੱਥੇ ਹੀ ਲੱਗੂਗਾ, ਫਿਰ ਵੀ ਨਹੀਂ ਦਿੰਦੇ ਜੀ, ਆਰਡੀਐਫ ਦਾ ਪੈਸਾ ਨਹੀਂ ਦਿੰਦੇ। ਰੋਜ਼ ਤੀਜੇ ਦਿਨ ਨਵਾਂ ਫਰਮਾਨ। ਹਾਂ, ਸਾਥੋਂ ਚੌਲ ਵੀ ਚਾਹੀਦੇ, ਸਾਥੋਂ ਕਣਕ ਵੀ ਚਾਹੀਦੀ ਹੈ, ਸਰੋਂ ਵੀ ਚਾਹੀਦੀ ਹੈ, ਮੱਕੀ ਵੀ ਚਾਹੀਦੀ ਹੈ, ਬਾਕੀ ਸਾਰਾ ਕੁਝ ਚਾਹੀਦਾ। ਅਸੀਂ ਗਮਲਿਆਂ 'ਚ ਬੀਜੀਏ ਫਿਰ ਜੇ ਪਾਣੀ ਨਹੀਂ ਦੇਣਾ ਤੁਸੀਂ? ਹੁਣ ਗਮਲਿਆਂ 'ਚ ਕਣਕਾਂ ਲਾਇਆ ਕਰੀਏ ਅਸੀਂ? ਇਹਨਾਂ ਨੂੰ ਪਤਾ ਹੀ ਨਹੀਂ, ਉੱਥੇ ਬੈਠੇ ਆਰਡਰ ਕਰ ਦਿੰਦੇ ਆ। ਆਹ ਘੰਟਾ ਪਹਿਲਾਂ ਅਫਸਰ ਬਦਲ ਕੇ ਹਟਿਆ। ਐਂ ਅਫਸਰ ਬਦਲ ਕੇ ਤੁਸੀਂ ਪਾਣੀ ਲੈ ਲਓਗੇ ਸਾਥੋਂ? ਵੀ ਆਹ ਅਫਸਰ ਖੋਲ ਦੂਗਾ, ਆਹ ਅਫਸਰ ਗੇਟ ਖੋਲ ਦੂਗਾ। ਤੁਸੀਂ ਪਿਆਰ ਨਾਲ ਤਾਂ ਗੱਲ ਕਰਨੀ ਸਿੱਖੀ ਵੀ ਨਹੀਂ ਕਦੇ। ਕਦੇ ਕਿਸੇ ਨੇ ਪਿਆਰ ਨਾਲ ਗੱਲ ਕੀਤੀ ਇਹਨਾਂ ਨੇ? ਇਹਨਾਂ ਨੂੰ ਗੱਲਬਾਤ ਕਰਨੀ ਆਉਂਦੀ ਨਹੀਂ, ਧੱਕਾ ਹੀ ਆਉਂਦਾ ਬਸ। ਸਵੇਰੇ ਚਾਰ ਵਜੇ ਉਠਾ ਕੇ ਰਾਜਪਾਲ ਨੂੰ ਕਹਿੰਦੇ ਨੇ ਇੱਕ ਵਾਰੀ ਮੁੱਖ ਮੰਤਰੀ ਸਹੁੰ ਚੁਕਾ ਦੇ, ਬਾਕੀ ਬੰਦੇ ਬਾਅਦ ਚ ਪੂਰੇ ਕਰ ਲਾਂਗੇ। ਆਹ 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 ਤਰੀਕੇ ਸਿੱਖੇ ਨੇ। ਆਹ ਸਰਕਾਰ ਤੋੜ ਦੋ, ਉਹ ਤੋੜ ਦੋ, ਇਹਨਾਂ ਦੇ ਬੰਦੇ ਖਰੀਦ ਲਓ, ਅਸਤੀਫੇ ਦਵਾ ਲਓ। ਤੁਸੀਂ ਤਾਂ ਵੱਧ ਪੀੜਤ ਸਭ ਤੋਂ ਵੱਧ, ਤੁਹਾਡੀਆਂ ਤੋੜੀਆਂ ਸਾਰੀਆਂ ਸਰਕਾਰਾਂ। ਮੱਧ ਪ੍ਰਦੇਸ਼ ਤੋੜੀ ਤੋੜੀ ਹੈ ਸਰਕਾਰ ਉਹਨਾਂ ਨੇ, ਅਰੁਣਾਚਲ ਪ੍ਰਦੇਸ਼ ਤੋੜੀ ਹੈ, ਗੋਆ 'ਚ ਜਿੱਥੇ ਇੱਕ ਐਮਐਲਏ ਵੀ ਆ ਜੇ ਉਹਨਾਂ ਦੀ ਬਣਾ ਲੈਂਦੇ, ਆਪਦੀ ਬਣਾ ਲੈਂਦੇ ਨੇ। ਮਤਲਬ ਐ ਤਾਂ ਨਾ ਕਰੋ ਯਾਰ, ਤੁਸੀਂ ਸੰਘੀ ਢਾਂਚੇ ਦੀ ਗੱਲ ਕਰ ਰਹੇ ਹੋ। ਕਿਸੇ ਨਾਲ ਵੀ ਇਹਨਾਂ ਨੇ ਕੋਈ ਮਤਲਬ ਕਦੇ ਗੱਲਬਾਤ ਪਿਆਰ ਨਾਲ ਕੀਤੀ ਹੋਵੇ? ਆਉਂਦੀ ਹੀ ਨਹੀਂ ਪਿਆਰ ਵਾਲੀ ਭਾਸ਼ਾ ਤਾਂ ਆਉਂਦੀ ਹੋਈ ਨਹੀਂ, ਗੁੰਡਾਗਰਦੀ ਵਾਲੀ, ਤਾਨਾਸ਼ਾਹੀ ਵਾਲੀ ਆਉਂਦੀ ਬਸ। ਕੋਲਾ ਹੈ, ਝਾਰਖੰਡ ਕੋਲ ਕੋਲਾ ਹੈ, ਫ੍ਰੀ ਮਿਲਦਾ ਜੀ।
ਔਰ ਕੋਲੇ ਨੂੰ ਵੀ ਕਹਿੰਦੇ ਨੇ ਕਿ ਝਾਰਖੰਡ ਚੋਂ ਕੋਲਾ ਲਓ, ਤੁਸੀਂ ਟ੍ਰੇਨ 'ਚ ਨਹੀਂ ਲੈ ਕੇ ਆ ਸਕਦੇ, ਇੱਥੋਂ ਪਹਿਲਾਂ ਟਰੱਕ 'ਚ ਭਰੋ, ਇਹਨੂੰ ਪੂਰੀ ਬੰਦਰਗਾਹ ਤੇ ਲੈ ਕੇ ਜਾਓ, ਸ਼੍ਰੀਲੰਕਾ ਦੇ ਉੱਪਰ ਦੀ ਆ ਕੇ ਮੁੰਦਰਾ ਏਅਰਪੋਰਟ ਤੇ ਲਾਓ। ਲੈ ਮੁੰਦਰਾ ਪੋਰਟ ਤੇ ਸ਼੍ਰੀਲੰਕਾ ਦੇ ਉੱਤੋਂ ਦੀ ਸਾਡੇ ਵਾਲੇ ਤੇ ਲਾਓ ਗੁਜਰਾਤ, ਉੱਥੋਂ ਫਿਰ ਟਰੱਕ 'ਚ ਜਾਂ ਟ੍ਰੇਨ 'ਚ ਲੱਦੋ, ਉੱਥੋਂ ਲੈ ਜਾਓ। ਲੈ ਮੈਂ ਕਿਹਾ ਫਿਰ ਐਂ ਕਰਿਓ, ਜਿਹੜੀ ਜਿਹੜੇ ਅਸੀਂ ਚੌਲ ਦਿੰਨੇ ਆ ਉਹ ਵੀ ਫਿਰ ਬਾਇਆ ਕਰਾਚੀ ਲੈ ਕੇ ਜਾਇਆ ਕਰੋ, ਫਿਰ ਸਿੱਧੀ ਇੱਥੋਂ ਤੱਕ ਭਰ ਕੇ ਲੈ ਜਾਂਦੇ ਮਾਲ ਗੱਡੀਆਂ। ਜਿਹੜੇ ਅਸੀਂ ਕਣਕ ਦਿੰਨੇ ਆ ਉਹ ਉਹ ਵੀ ਫਿਰ ਅਸੀਂ ਬਾਇਆ ਇੱਧਰ ਦੀ ਨੇਪਾਲ ਕਨੀ ਦੀ ਕੱਢਿਆ ਕਰਾਂਗੇ। ਇਹ ਕੋਈ ਗੱਲ ਹੈ? ਫਿਰ ਹਟ ਗਏ। ਇਹ ਇਕੱਲਾ ਇੱਕ ਧੱਕਾ ਨਹੀਂ ਜੀ। ਜਦੋਂ ਮੈਂ ਐਮਪੀ ਸੀਗਾ, ਹਮਲਾ ਹੋਇਆ ਪਠਾਨਕੋਟ, ਦੀਨਾਨਗਰ ਅਟੈਕ ਹੋਇਆ, ਤੇ ਪ੍ਰੋਫੈਸਰ ਸਾਧੂ ਸਿੰਘ ਜੀ ਮੇਰੇ ਨਾਲ ਸੀ ਉਸ ਵੇਲੇ। ਸਾਢੇ ਸੱਤ ਕਰੋੜ ਦਾ ਖਰਚਾ ਪਾਤਾ ਜੀ ਪੰਜਾਬ ਨੂੰ। ਕਹਿੰਦੇ ਤੁਹਾਨੂੰ ਅਸੀਂ ਸੀਆਰਪੀ ਭੇਜੀ ਸੀ, ਤੁਹਾਨੂੰ ਅਸੀਂ ਆਪਣੀ ਮਿਲਟਰੀ ਦਿੱਤੀ ਸੀ। ਮੈਂ ਰਾਜਨਾਥ ਸਿੰਘ ਜੀ ਨੂੰ ਮਿਲਿਆ, ਮੈਂ ਕਿਹਾ ਜੀ ਫਿਰ ਪੰਜਾਬ ਤੋਂ ਰੈਂਟ ਲਿਆ ਕਰੋਗੇ, ਮਤਲਬ ਵੀ ਕਿਰਾਏ ਤੇ ਦਿੰਦੇ ਹੋ ਸਾਨੂੰ ਤੁਸੀਂ ਫੌਜਾਂ? ਸਾਡੇ ਹੀ ਤਾਂ ਮੁੰਡੇ ਨੇ ਜੀ ਉਹ ਚ, ਫਿਰ ਫਿਰ ਜੇ ਅਸੀਂ ਇਕੱਲੇ ਇਕੱਲੇ ਮੁੰਡੇ ਦਾ ਰੈਂਟ ਲੈਣ ਲੱਗੇ ਫਿਰ ਕੀ ਕਰੋਗੇ ਤੁਸੀਂ? ਕਰ ਲਓਗੇ ਭਰਤੀ ਕਿਤੋਂ ਫਿਰ ਹੋਰ? ਫੌਜਾਂ ਦਾ ਰੈਂਟ ਦਿੰਦਾ ਪੰਜਾਬ, ਦੱਸੋ। ਮੈਂ ਕਿਹਾ ਸਾਡੇ ਐਮਪੀ ਲੈਡ ਚੋਂ ਕੱਟ ਲਓ, ਹੋਰ ਤਾਂ ਹੈ ਨਹੀਂ ਸਾਡੇ ਕੋਲੇ। ਫਿਰ ਮਾਫ ਕਰ ਕੀਤੀ ਜੀ ਉਹਨਾਂ ਨੇ। ਕੱਲਾ ਇੱਕ ਧੱਕਾ ਨਹੀਂ, ਜਿੱਥੇ ਮੌਕਾ ਮਿਲਦਾ ਪੰਜਾਬ ਹੈ, ਚਲੋ ਇਹ ਤਾਂ ਸ਼ੁਕਰ ਕਰੋ ਹਜੇ ਬਚਾ ਆਇਆ, ਉਹਨਾਂ ਦੀ ਨਿਗਾਹ ਨਹੀਂ ਪਈ। ਜੇ ਇਹਨਾਂ ਦਾ ਬੱਸ ਚੱਲੇ, ਵੈਸੇ ਚੱਲਦਾ ਵੀ ਨਹੀਂ ਇਹ, ਪਰ ਜੇ ਬੱਸ ਚੱਲੇ ਜਨਗਣ ਮਨ ਚੋਂ ਪੰਜਾਬ ਕੱਢ ਦੇਣਗੇ ਇਹ, ਵੀ ਪੰਜਾਬ ਆਉਂਦਾ ਇਹਦੇ ਚ ਯਾਰ, ਇੱਥੇ ਉੱਤਰ ਪ੍ਰਦੇਸ਼ ਪਾ ਦਿਓ, ਉੱਤਰ ਪ੍ਰਦੇਸ਼, ਬੰਗਾਲ, ਮਰਾਠਾ ਹੀ ਕਹਿੰਦੇ, ਪੰਜਾਬ, ਸਿੰਧ, ਗੁਜਰਾਤ, ਮਰਾਠਾ ਨਾ, ਪੰਜਾਬ ਕੱਟੋ ਕਹਿੰਦੇ ਇੰਨੇ ਇੰਨੇ ਪੰਜਾਬ ਪੰਜਾਬ ਦੇ ਵਿਰੋਧੀ ਨੇ।